ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਫਤਿਹਗੜ੍ਹ ਸਾਹਿਬ ਦੇ ਨਸ਼ਾ ਮੁਕਤੀ ਕੇਂਦਰ ਬ੍ਰਾਹਮਣ ਮਾਜਰਾ ਸਰਹੰਦ ਦਾ ਅਚਨਚੇਤ ਦੌਰਾ ਕੀਤਾ। ਇਸ ਮੌਕੇ ਗੱਲਬਾਤ ਕਰਦੇ ਹੋਏ ਮੰਤਰੀ ਬਲਵੀਰ ਸਿੰਘ ਨੇ ਕਿਹਾ ਕਿ ਅੱਜ ਉਹਨਾਂ ਨੇ ਨਸ਼ਾ ਮੁਕਤੀ ਕੇਂਦਰ ਦਾ ਦੌਰਾ ਕੀਤਾ, ਜਿਸ ਵਿੱਚ ਪਹਿਲਾਂ ਪੰਜਾਹ ਬੈੱਡ ਦਾ ਪ੍ਰਬੰਧ ਸੀ ਤੇ ਹੁਣ ਇੱਕ ਸੌ ਇੱਕ ਬੈੱਡਾਂ ਦਾ ਪ੍ਰਬੰਧ ਕੀਤਾ ਗਿਆ ਹੈ। ਨਸ਼ਾ ਛੱਡਣ ਆਏ ਲੋਕਾਂ ਨੂੰ ਕੇਂਦਰ ਵਿੱਚ ਰੋਟੀ ਪਾਣੀ ਮਿਲਦਾ ਹੈ, ਉੱਥੇ ਹੀ ਯੋਗਾ ਵੀ ਕਰਵਾਇਆ ਜਾਂਦਾ ਹੈ।
ਅਸੀਂ ਇਸ ਵੇਲੇ ਜੀ ਜਿਹੜਾ ਨਸ਼ਾ ਛੁਡਾਊ ਕੇਂਦਰ ਫਤਿਹਗੜ੍ਹ ਸਾਹਿਬ ਹੈ, ਮੈਂ ਉਹਦਾ ਇੱਕ ਅਚਨਚੇਤ ਦੌਰਾ ਕੀਤਾ ਸੀਗਾ। ਕਿਸੇ ਨੂੰ ਕੋਈ ਖਬਰ ਨਹੀਂ ਸੀ ਔਰ ਅ, ਮੈਨੂੰ ਬੜੀ ਖੁਸ਼ੀ ਹੋਈ ਕਿ ਐਸਐਸਪੀ ਸਾਹਿਬ ਵੀ ਇੱਥੇ ਸੀ ਔਰ ਅ, ਸਾਡੇ ਸਿਵਲ ਸਰਜਨ ਔਰ ਸਾਈਕੈਟ੍ਰਿਸਟ ਔਰ ਡੀਐਮਸੀ ਸਾਰੇ ਇੱਥੇ ਸੀਗੇ ਔਰ ਉਹ ਕਾਉਂਸਲਿੰਗ ਕਰ ਰਹੇ ਸੀ ਲੋਕਾਂ ਦੀ। ਇਹ ਪੰਜਾਹ ਬੈੱਡ ਦੀ ਇਹਨਾਂ ਦੀ ਕਪੈਸਿਟੀ ਸੀ, ਹੁਣ ਇੱਥੇ ਇੱਕ ਸੌ ਇੱਕ ਇਨਮੇਟਸ ਹੈ, ਅਸੀਂ ਐਕਸਟਰਾ ਬੈੱਡਸ ਲਾਏ ਆ ਔਰ ਬਹੁਤ ਅੱਛਾ ਮਾਹੌਲ ਹੈ ਜੀ। ਏਅਰ ਕੰਡੀਸ਼ਨਡ ਕਮਰੇ ਆ, ਲੋਕਾਂ ਨੂੰ ਲੰਗਰ ਮਿਲਦਾ, ਸਵੇਰੇ ਯੋਗਾ ਹੁੰਦਾ। ਤੇ ਹੁਣ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਜਿਹੜੇ ਹੈਗੇ ਨਾ ਜੀ ਆਪਣੇ ਐਨਜੀਓ ਸਾਨੂੰ ਜੁਆਇਨ ਕਰ ਰਹੀ ਹੈ। ਕਿੱਥੇ ਆ ਗਏ ਜੀ ਮਨੀਸ਼ ਜੀ? ਮਨੀਸ਼ ਜੀ, ਹਾਂਜੀ ਹਾਂਜੀ, ਆ ਜਾਓ। ਇਹ ਅ, ਜਿਹੜੀ ਐਨਜੀਓ ਸਾਨੂੰ ਜੁਆਇਨ ਕਰ ਰਹੀ ਹੈ ਜੀ, ਇਹ ਸਾਰਾ ਸਾਡੇ ਨਾਲ ਕੋਆਪਰੇਟ ਕਰਨਗੇ ਇਹਦੇ ਵਿੱਚ, ਇਹ ਵੀ ਕੰਟਰੀਬਿਊਟ ਕਰਨਗੇ ਇਹਦੇ ਵਿੱਚ। ਅਸੀਂ ਇਹਨਾਂ ਨੂੰ ਜਿਹੜੇ ਅ, ਬੰਦਿਆਂ ਦਾ ਕ੍ਰਿਮ
ਬਣਾਉਣੀ ਹੈ, ਉਹਨਾਂ ਨੂੰ ਸੈਪਰੇਟ ਕਰਕੇ ਉਹਨਾਂ ਤੋਂ ਔਰ ਇਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਇੱਕ ਡਿਗਨਿਟੀ ਆਫ ਲੇਬਰ ਹੈ, ਜਿਵੇਂ ਲੰਗਰ ਬਣਾਉਣਾ, ਉਹਦੇ ਵਿੱਚ ਸਾਰੇ ਯੋਗਦਾਨ ਪਾਉਂਦੇ ਆ, ਕਿਚਨ ਗਾਰਡਨਿੰਗ ਕਰਦੇ ਆ, ਇਹ ਯੋਗਾ ਕਰਦੇ ਆ ਸਵੇਰੇ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਪ੍ਰੇਅਰ ਤੇ ਮੈਡੀਟੇਸ਼ਨ ਕਰਦੇ ਆ ਤੇ ਸ਼ਾਮ ਨੂੰ ਗੇਮਸ ਖੇਡਦੇ ਆ। ਇਸ ਤਰ੍ਹਾਂ ਇਹਨਾਂ ਦੀ ਜਿਹੜੀ ਹੈਗੀ ਹੈ, ਇਹਨਾਂ ਨੂੰ ਇੱਕ ਰਿਫਾਰਮ ਕਰਨ ਦੀ ਜਿਹੜੀ ਹੈਗੀ ਆ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ, ਅਰਵਿੰਦ ਕੇਜਰੀਵਾਲ ਜੀ ਨੇ, ਇੱਥੋਂ ਨਸ਼ਾ ਛੁਡਾ ਕੇ ਔਰ ਇੰਡਸਟਰੀ ਨਾਲ ਟਾਈ ਅਪ ਕਰਕੇ ਪਲੰਬਰ ਦਾ, ਇਲੈਕਟ੍ਰੀਸ਼ੀਅਨ ਦਾ, ਫਿਟਰ ਦਾ, ਇਹ ਵਾਲੇ ਕੋਰਸ ਇਹਨਾਂ ਨੂੰ ਅਸੀਂ ਕਰਾ ਰਹੇ ਹਾਂ। ਔਰ ਇਹਨਾਂ ਦੀ ਜਦੋਂ ਇਹ ਵਾਪਸ ਜਾਣਗੇ, ਨਸ਼ਾ ਛੱਡ ਕੇ ਜਾਣਗੇ, ਤੇ ਇਹਨਾਂ ਨੂੰ ਕੋਈ ਨਾ ਕੋਈ ਅਸੀਂ ਰੁਜ਼ਗਾਰ ਦਾ ਵੀ ਬੰਦੋਬਸਤ ਕਰਾਂਗੇ, ਚਾਹੇ ਆਪਣਾ ਕੰਮ ਸ਼ੁਰੂ ਕਰ ਲੈਣ ਜਾਂ ਕੋਈ ਕਿਸੇ ਇੰਡਸਟਰੀ ਦੇ ਵਿੱਚ ਕੰਮ ਕਰ ਲੈਣ, ਤੇ ਜਿਹਦੇ ਵਿੱਚ ਕੈਪੇਬਿਲਿਟੀ ਹੋਏਗੀ ਉਹ ਕੰਪਿਊਟਰ ਸਿੱਖ ਕੇ ਜਾਂ ਹੋਰ ਆਪਣਾ ਫਿਜ਼ੀਕਲ ਫਿਟਨੈਸ ਦਾ ਟੈਸਟ ਪਾਸ ਕਰਕੇ ਉਹ ਚਾਹੇ ਪੁਲਿਸ 'ਚ ਭਰਤੀ ਹੋ ਜਾਏ ਜਾਂ ਕਿਸੇ ਹੋਰ ਮਹਿਕਮੇ 'ਚ ਭਰਤੀ ਹੋ ਜਾਏ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੀ ਵੀ ਖੁੱਲ੍ਹ ਹੋਏਗੀ। ਤੇ ਬਹੁਤ ਅੱਛਾ ਹੈਗਾ ਜੀ, ਬਹੁਤ ਅੱਛਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਹੈਗਾ। ਇੱਕ ਸੌ ਇੱਕ ਬੰਦੇ ਜਿਹੜੇ ਹੈਗੇ ਆ, ਪਹਿਲਾਂ ਇਹ ਖਾਲੀ ਹੁੰਦਾ ਸੀ, ਹੁਣ ਇੱਕ ਸੌ ਇੱਕ ਬੰਦੇ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਸ਼ਿਫਟ ਕਰ ਰਹੇ ਹਾਂ, ਜਿਹੜੇ ਪ੍ਰਾਈਵੇਟ ਸੈਕਟਰਾਂ ਦੇ ਵਿੱਚ ਸ਼ਿਫਟ ਕਰ ਰਹੇ ਹਾਂ ਔਰ ਰਿਫਾਰਮ ਕਰਕੇ ਲਗਾਤਾਰ ਜਿਹੜੇ ਹੈਗੇ ਆ ਬੰਦੇ ਰਿਫਾਰਮ ਹੋ ਕੇ ਜਾ ਰਹੇ ਆ ਔਰ ਨਵੇਂ ਬੰਦੇ ਆ ਰਹੇ।
प्रॉपर्टी बेचने और खरीदने के लिए संपर्क करें फेयर डील प्रॉपर्टीज।